ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਹੈਗਾ ਬਰਨਾਲੇ ਦੇ ਵਿੱਚ ਚੌਂਕ ਆ ਤੇ ਆਹ ਤਰਕਸ਼ੀਲ ਭਵਨ ਆ ਤੇ ਤਰਕਸ਼ੀਲ ਭਵਨ ਦੇ ਸਾਹਮਣੇ ਆਪੋਜ਼ਿਟ ਆਪਣੇ ਮਿੱਤਰ ਨੇ ਲੋਨ ਦਾ ਕੰਮ ਸ਼ੁਰੂ ਕੀਤਾ। ਸਾਰੀਆਂ ਬੈਂਕ ਲੋਨ ਵਗੈਰਾ ਕਰਦੇ ਆ। ਇੱਧਰਲੀ ਸਾਈਡ ਮੰਡੀ ਆ ਤੇ ਜਿਹੜਾ ਕੋਈ ਬਰਨਾਲੇ ਸਾਈਡ ਦਾ ਹੋਵੇ, ਜ਼ਰੂਰ ਇੱਥੇ ਪਹੁੰਚੋ ਤੇ ਇੱਥੇ ਆਪਣਾ ਦਫ਼ਤਰ ਆ, ਠੀਕ ਆ। ਤੇ ਅੱਜ ਚਾਹ ਦਾ ਲੰਗਰ ਚੱਲਦਾ ਜੀ ਮੇਰੇ ਵੀਰਾਂ ਕੋਲੇ। ਕੀ ਆ ਨਾਮ ਬਾਈ? ਰਾਜਪਾਲ। ਤੇ ਇਹਨਾਂ ਕੋਲ ਚਾਹ ਦਾ ਲੰਗਰ ਚੱਲਦਾ ਸੀ ਅੱਜ। ਤੇ ਜਿਹੜਾ ਵੀ ਇੱਥੇ ਨੇੜੇ ਤੇੜੇ ਦਾ ਹੋਊਗਾ ਬਰਨਾਲੇ ਏਰੀਏ ਦਾ, ਇੱਥੋਂ ਲੋਨ ਕਰਵਾ ਸਕਦਾ। HDFC ਤੋਂ ਲੈ ਕੇ ਸਾਰੀਆਂ ਬੈਂਕਾਂ ਇਹਨਾਂ ਕੋਲੇ ਤੇ ਕਦੇ ਵੀ ਟਰੈਕਟਰ ਕਿਸੇ ਲੋਨ ਤੁਸੀਂ ਕਰਵਾ ਸਕਦੇ ਹੋ ਵੀ ਕਿਸੇ ਨੂੰ ਵੀ ਪ੍ਰੋਬਲਮ ਆਉਂਦੀ ਹੈ, ਕੋਈ ਪੁੱਛ ਦੱਸ ਕਰਨੀ ਆ, ਇੱਥੇ ਕਰ ਸਕਦੇ ਹੋ। ਬਾਕੀ ਇਹ ਹੈ ਭਈਆ ਆ ਟਰੈਕਟਰ ਮੰਡੀ ਆ, ਦੂਰ ਤੱਕ ਤੁਸੀਂ ਦੇਖ ਸਕਦੇ ਹੋ ਹਨਾ, ਉਹ ਉਹਦੇ ਟਰੈਕਟਰ ਸਾਰੇ। ਤੇ ਕੋਈ ਵੀ ਕਿਸੇ ਨੇ ਲੈ ਕੇ ਤੇ ਇਧਰੋਂ ਹਨਾ ਲੋਨ ਕਰਵਾਉਣਾ ਤੇ ਉਹ ਕਰਵਾ ਸਕਦੇ ਆ। ਵੀਰ ਕੋਲੇ ਪਹੁੰਚ ਕਰ ਸਕਦੇ ਹੋ ਜਦੋਂ ਮਰਜ਼ੀ, ਤੁਸੀਂ ਦੇਖ ਸਕਦੇ ਹੋ। ਤੇ ਮੈਂ ਤੁਹਾਡਾ ਜਗ, ਸਤਿ ਸ਼੍ਰੀ ਅਕਾਲ ਜੀ।